ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਟਿਸਟਾ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਪਿਓਰ ਕਰੇਪ ਦੇ ਵਿੱਚ ਸੂਟ ਲੈ ਕੇ ਆਏ ਹਾਂ। ਪਹਿਲੀ ਕਲੈਕਸ਼ਨ ਹੈ ਜੀ ਆਪਣੀ ਹੁਣ ਟਿਸਟਾ ਬ੍ਰਾਂਡ ਦੇ ਸੂਟਾਂ ਦੀ ਜਿਹੜੀ ਕਰੇਪ ਦੇ ਵਿੱਚ, ਕਿਉਂਕਿ ਮੈਂ ਟਿਸਟਾ ਬ੍ਰਾਂਡ ਦੇ ਸੂਟ, ਜੇ ਮੈਨੂੰ ਲੱਗਦਾ ਹੁੰਦਾ ਜੇ ਮੈਂ ਹਫਤਾ ਕੁ ਜਾਂ 5-6 ਦਿਨ ਟਿਸਟਾ ਬ੍ਰਾਂਡ ਦੀ ਵੀਡੀਓ ਨਹੀਂ ਪਾਉਂਦੀ ਤਾਂ ਮੈਨੂੰ ਫੋਨ ਜਾਂ ਮੈਸੇਜ ਜ਼ਰੂਰ ਆਉਣ ਲੱਗ ਜਾਂਦੇ ਆ ਵੀ ਤੁਸੀਂ ਟਿਸਟਾ ਦੇ ਸੂਟ ਕਦੋਂ ਲੈ ਕੇ ਆਉਂਗੇ, ਕਿਉਂਕਿ ਮੇਰੀ ਸਭ ਤੋਂ ਜ਼ਿਆਦਾ ਹਿੱਟ ਸੇਲ ਹੈ ਜਿਹੜੀ ਉਹ ਟਿਸਟਾ ਬ੍ਰਾਂਡ ਦੀ ਹੈ, ਕਿਉਂਕਿ ਇੱਕ ਇੱਕ ਸੂਟ ਮੇਰਾ ਆਪ ਦਾ ਚੁਣਿਆ ਹੁੰਦਾ, ਇੱਕ ਇੱਕ ਕਲਰ ਮੈਂ ਆਪ ਦੇਖ ਕੇ ਲਿਆਉਂਦੀ ਹੁੰਦੀ ਹਾਂ ਕਿ ਟਿਸਟਾ ਬ੍ਰਾਂਡ ਇੰਨਾ ਕੁ ਵਧੀਆ ਬ੍ਰਾਂਡ ਹੈ। ਇੱਕ ਤਾਂ ਇਹਨਾਂ ਦੇ ਸੂਟਾਂ ਦੀ ਜਿਹੜੀ ਪ੍ਰਿੰਟਿੰਗ ਹੈ ਉਹ ਅਟਰੈਕਟ ਕਰਦੀ ਹੈ ਬੰਦੇ ਨੂੰ ਬਹੁਤ, ਤੇ ਇਹਨਾਂ ਦਾ ਜਿਹੜਾ ਫੈਬਰਿਕ ਹੈ, ਤੁਸੀਂ ਬਾਕੀ ਕਰੇਪ ਵੀ ਦੇਖ ਲਿਓ, ਫੈਬਰਿਕ ਸਭ ਤੋਂ ਅਲੱਗ ਹੈ ਜੀ। ਬਹੁਤ ਪਿਆਰਾ, ਮੋਡਾਲ ਹੋ ਜਾਵੇ, ਕਾਟਨ ਹੋ ਜਾਵੇ ਜਾਂ ਕਰੇਪ, ਬਹੁਤ ਪਿਆਰਾ ਫੈਬਰਿਕ ਹੈ ਜੀ ਇਹਨਾਂ ਦਾ। ਤੁਸੀਂ ਅੱਖਾਂ ਬੰਦ ਕਰਕੇ ਪੂਰੀ ਤਸੱਲੀ ਦੇ ਨਾਲ ਪੂਰਾ ਟਰਸਟ ਕਰਕੇ ਇਹ ਵਾਲਾ ਸੂਟ ਪਰਚੇਜ਼ ਕਰ ਸਕਦੇ ਹੋ। ਕੰਨੀ ਤੇ ਹਮੇਸ਼ਾ ਮੈਂਸ਼ਨ ਹੁੰਦਾ ਜੀ ਜਿਹੜਾ ਵੀ ਬ੍ਰਾਂਡ ਹੁੰਦਾ। ਟਿਸਟਾ ਬ੍ਰਾਂਡ ਦੇ ਸੂਟ ਹੋਣਗੇ ਅੱਜ ਦੇ ਆਪਣੇ, ਤੇ ਬੜੇ ਪਿਆਰੇ ਸੂਟ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ 9:15, 9:30 ਦੇ ਵਿੱਚ ਵਿੱਚ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਜਿਵੇਂ ਪ੍ਰੋਪਰ ਸਟਿਚ ਕਰਾ ਕੇ ਵੀ ਸੂਟ ਮੰਗਾਉਣੇ ਆ, ਬਾਹਰ ਵਾਲੇ ਕਸਟਮਰ ਨੇ ਜਾਂ ਕਿਤੇ ਉਰੇ ਆਲ ਓਵਰ ਇੰਡੀਆ ਦੇ ਵਿੱਚ ਕਿਤੇ ਵੀ ਤੁਸੀਂ ਸਟਿਚ ਕਰਾ ਕੇ ਵੀ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਐਵੇਂ ਜਿਵੇਂ ਵੀਡੀਓ 'ਚ ਦਿਖਾਉਂਦੇ ਆ ਸੂਟ ਅਨਸਟਿਚ, ਐਵੇਂ ਬਣਵਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ ਜੀ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਇਹੀ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਜੀ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ, ਤੇ ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ ਤਾਂ ਨਾਲ ਦੀ ਨਾਲ ਆਪਣਾ ਐਡਰੈਸ ਭੇਜ ਕੇ ਆਪੇ ਕੋਰੀਅਰ ਚਾਰਜਿਸ ਜ਼ਰੂਰ ਕਨਫਰਮ ਕਰ ਲਿਆ ਕਰੋ, ਕਿਉਂਕਿ ਮੈਨੂੰ ਆਪ ਨੂੰ ਪੁੱਛਣਾ ਲੱਗਦਾ ਜੀ ਵੀ ਤੁਸੀਂ ਆਪਣਾ ਐਡਰੈਸ ਦੱਸ ਦਿਓ, ਮੈਂ ਤੁਹਾਨੂੰ ਕੋਰੀਅਰ ਚਾਰਜਿਸ ਦੱਸਣੇ ਆ। ਪਰ ਤੁਸੀਂ ਮੈਨੂੰ ਲੱਗਦਾ ਹੁੰਦਾ ਵੀ ਆਪੇ ਪੁੱਛ ਲਿਆ ਕਰੋ ਵੀ ਕੋਰੀਅਰ ਚਾਰਜਿਸ ਕਿੰਨੇ ਹੋਣਗੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਪਿਓਰ ਕਰੇਪ ਦੇ ਵਿੱਚ ਸੂਟ ਹੈ ਜੀ, ਬਹੁਤ ਪਿਆਰਾ। ਇਹ ਰੈੱਡ ਕਲਰ ਦੇ ਵਿੱਚ ਸੂਟ ਹੈ, ਬਹੁਤ ਸੋਹਣਾ, ਛੋਟੀ ਬੂਟੀ ਹੈ, ਜ਼ਿਆਦਾ ਵੱਡਾ ਵੱਡਾ ਪ੍ਰਿੰਟ ਨਹੀਂ ਹੈਗਾ, ਬਹੁਤ ਪਿਆਰਾ ਟਮਾਟਰੀ ਰੈੱਡ ਕਲਰ। 2.5 ਮੀਟਰ ਦੀ ਸ਼ਰਟ ਹੋਊਗੀ। ਜਿਹੜਾ ਟਿਸਟਾ ਬ੍ਰਾਂਡ ਹੈ ਹਮੇਸ਼ਾ ਕੰਨੀ ਤੇ ਲਿਖਿਆ ਹੁੰਦਾ। ਵੈਸੇ ਸੂਟ ਦੀ ਜਿਹੜੀ ਸਟੈਂਪ ਵੀ ਇਹਦੇ ਤੇ ਪੇਪਰ ਦੀ ਜਿਹੜੀ ਦੂਜੀ ਸਟੈਂਪ ਹੈ ਲੱਗੀ ਹੁੰਦੀ ਹੈ ਜੀ ਟਿਸਟਾ ਕ੍ਰੀਏਸ਼ਨ ਦੀ। ਬਹੁਤ ਪਿਆਰੇ ਸੂਟ ਹੈ। 2.5 ਮੀਟਰ ਦੀ ਸ਼ਰਟ ਪਿਓਰ ਕਰੇਪ ਦੇ ਵਿੱਚ, ਤੇ ਨਾਲ ਪਿਓਰ ਕਰੇਪ ਦੀ ਉਹ 3 ਮੀਟਰ ਦੀ ਬਾਟਮ ਹੋਊਗੀ ਜੀ ਹਰੇਕ ਸੂਟ ਦੇ ਨਾਲ।
ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ ਜੀ ਹਰੇਕ ਸੂਟ ਦੇ ਨਾਲ। ਤੇ ਚਨੌਨ ਦਾ ਉਵੇਂ ਸਲਿੱਪਰੀ ਦੁਪੱਟਾ ਨਹੀਂ ਹੈਗਾ ਵੀ ਐਵੇਂ ਫਿਸਲਦਾ ਫਿਰੇ, ਬਹੁਤ ਪਿਆਰਾ ਦੁਪੱਟਾ। ਟਿਸਟਾ ਬ੍ਰਾਂਡ ਦਾ ਅੱਜ ਦਾ ਆਪਣਾ ਪਹਿਲਾ ਸੂਟ, ਕਿਉਂਕਿ ਮੈਨੂੰ ਆਪ ਨੂੰ ਬਹੁਤ ਵਧੀਆ ਲੱਗਦਾ ਜੀ ਟਿਸਟਾ ਬ੍ਰਾਂਡ। ਮੈਂ ਆਪ ਆਪਣੇ ਸੂਟ ਬਹੁਤ ਵੀਅਰ ਕਰਦੀ ਹਾਂ ਜੀ ਟਿਸਟਾ ਬ੍ਰਾਂਡ ਦੇ, ਕਿਉਂਕਿ ਮੈਨੂੰ ਬਹੁਤ ਪਿਆਰਾ ਲੱਗਦਾ। ਇਹ ਵੀ ਮੈਨੂੰ ਆਪਣੇ ਆਪ ਨੂੰ ਇਮੈਜਿਨ ਕਰਦੀ ਹੁੰਦੀ ਮੈਂ ਹਰੇਕ ਸੂਟ ਤੇ ਟਿਸਟਾ ਬ੍ਰਾਂਡ ਦਾ, ਕਿਉਂਕਿ ਇਹਨਾਂ ਦੇ ਕਲਰ ਕੰਬੀਨੇਸ਼ਨ ਬਹੁਤ ਪਿਆਰੇ ਹੁੰਦੇ ਆ। ਤੇ ਪ੍ਰਾਈਸ ਰਹਿਣਾ 3650 ਅੱਜ ਦੇ ਸਾਰੇ ਸੂਟਾਂ ਦਾ, 3650 ਪ੍ਰਾਈਸ ਦੇ ਨਾਲ ਪਿਓਰ ਕਰੇਪ ਦਾ ਆਪਣਾ ਸੂਟ। ਇਹ ਹੈਗਾ ਆਪਣਾ ਪਹਿਲਾ ਸੂਟ। ਇਹਦੇ ਵਿੱਚ ਮੈਂ ਤੁਹਾਨੂੰ ਅੱਜ ਲਾਈਟ ਕਲਰ ਵੀ ਦਿਖਾਉਣੇ ਆ ਤੇ ਡਾਰਕ ਵੀ, ਕਿਉਂਕਿ ਜਿਹੜੀ ਮੰਮੀ ਆ ਉਹਨਾਂ ਨੂੰ ਥੋੜਾ ਜਿਹਾ ਲਾਈਟ ਕਲਰ ਪਸੰਦ ਹੁੰਦਾ। ਪਹਿਲਾਂ ਮੈਂ ਤੁਹਾਨੂੰ ਲਾਈਟ ਡਾਰਕ ਕਲਰ ਦਿਖਾ ਦਿੰਨੀ ਆ। ਨੈਕਸਟ ਹੈਗਾ ਇਹਦੇ ਵਿੱਚ ਬਲੈਕ। ਇਹ ਦੇਖੋ, ਬੜਾ ਪਿਆਰਾ ਬਲੈਕ ਕਲਰ, ਪ੍ਰਿੰਟ ਬੜਾ ਪਿਆਰਾ ਇਹਨਾਂ ਦਾ ਬਲੈਕ ਦਾ, ਤਾਂ ਬਹੁਤ ਪਿਆਰੀ ਪ੍ਰਿੰਟਿੰਗ। ਬਲੈਕ ਕਰੇਪ ਦੀ ਬਾਟਮ ਹੋ ਗਈ ਨਾਲ ਤੇ ਚਨੌਨ ਦਾ ਦੁਪੱਟਾ। ਦੁਪੱਟੇ ਬਹੁਤ ਸ਼ਾਨਦਾਰ ਦੁਪੱਟੇ ਆ। ਫਿਟਿੰਗ ਤਾਂ ਵੈਸੇ ਵੀ ਕਰੇਪ ਦੀ ਬਹੁਤ ਪਿਆਰੀ ਆਉਂਦੀ ਹੈ। 3650 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਸੂਟ, ਟਿਸਟਾ ਬ੍ਰਾਂਡ ਦੇ ਸੂਟ। ਨੈਕਸਟ ਸੂਟ ਆ ਗਿਆ। ਪਹਿਲਾਂ ਮੈਂ ਤੁਹਾਨੂੰ ਡਾਰਕ ਕਲਰ ਹੀ ਦਿਖਾਉਣੇ ਆ ਇਹਨਾਂ ਦੇ ਵਿੱਚ। ਮੋਰ ਪੰਖੀ ਕਲਰ ਦੇ ਵਿੱਚ ਹੈ ਜੀ, ਪੀਕੌਕ ਬਲੂ ਕਲਰ। ਤੇ ਪ੍ਰਿੰਟ ਦੇਖੋ ਕਿੰਨਾ ਜ਼ਬਰਦਸਤ ਹੈ, ਬਹੁਤ ਸੋਹਣਾ ਵੱਡੇ ਪ੍ਰਿੰਟ ਦੇ ਵਿੱਚ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟਿੰਗ। ਇਹਨਾਂ ਦੀ ਜਿਹੜੀ ਪ੍ਰਿੰਟਿੰਗ ਹੁੰਦੀ ਹੈ ਜੀ ਟਿਸਟਾ ਬ੍ਰਾਂਡ ਦੀ, ਮੈਂ ਪਹਿਲਾਂ ਵੀ ਤੁਹਾਨੂੰ ਰਿਪੀਟ ਕਰਿਆ ਕਿ ਬਹੁਤ ਪਿਆਰੀ ਇਹਨਾਂ ਦੀ ਪ੍ਰਿੰਟਿੰਗ ਹੁੰਦੀ ਹੈ। ਕਰੇਪ ਦੀ 2.5 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਕਰੇਪ ਦੀ ਬਾਟਮ ਹਰੇਕ ਸੂਟ ਦੇ ਨਾਲ ਤੇ ਚਨੌਨ ਦਾ 2.5 ਮੀਟਰ ਦਾ ਦੁਪੱਟਾ। ਪਿਆਰੇ ਸੂਟ 3650 ਪ੍ਰਾਈਸ ਦੇ ਨਾਲ, 3650। ਬਹੁਤ ਪਿਆਰੇ ਸੂਟ ਆ। ਤੇ ਡਾਰਕ ਕਲਰ ਦੇ ਹੀ ਮੈਂ ਤੁਹਾਨੂੰ ਪਹਿਲਾਂ ਸੂਟ ਦਿਖਾ ਰਹੀ ਹਾਂ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਨੈਕਸਟ ਹੈਗਾ ਇਹ ਪਰਪਲ ਕਲਰ, ਇਹ ਵੀ ਕਲਰ ਬਹੁਤ ਸੋਹਣਾ ਹੈ। ਤੇ ਪ੍ਰਿੰਟ ਦੇਖੋ, ਨਾ ਤਾਂ ਪ੍ਰਿੰਟ ਜ਼ਿਆਦਾ ਵੱਡਾ ਪ੍ਰਿੰਟ ਹੈ, ਨਾ ਜ਼ਿਆਦਾ ਛੋਟਾ, ਬੜਾ ਪਿਆਰਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ। ਸੋਹਣੇ ਸੂਟ ਤੇ ਨਾਲ ਪਰਪਲ ਕਲਰ ਦੀ ਉਹ ਕਰੇਪ ਦੀ ਬਾਟਮ ਹੈ ਜੀ ਤੇ ਚਨੌਨ ਦੇ ਦੁਪੱਟੇ ਨਾਲ 2.5-2.5 ਮੀਟਰ ਦੇ, ਪੂਰਾ ਖੁੱਲਾ ਦੁਪੱਟਾ।
ਬਹੁਤ ਪਿਆਰੇ ਸੂਟ, 3650 ਪ੍ਰਾਈਸ ਦੇ ਨਾਲ, 3650। ਟਿਸਟਾ ਬ੍ਰਾਂਡ ਦੇ ਪਿਓਰ ਕਰੇਪ ਦੇ ਸੂਟ ਹੈ ਜੀ। ਸਾਰੇ ਕਲਰ, ਪਹਿਲਾਂ ਮੈਂ ਤੁਹਾਨੂੰ ਡਾਰਕ ਕਲਰ ਦਿਖਾ ਰਹੀ ਹਾਂ, ਕਿਉਂਕਿ ਫਿਰ ਆਪਾਂ ਲਾਈਟ ਸੋਬਰ ਕਲਰ ਸ਼ੁਰੂ ਕਰਾਂਗੇ। ਨੈਕਸਟ ਵੀ ਇਹ ਵੀ ਬਲੈਕ ਦੇ ਵਿੱਚ ਹੈ ਜੀ। ਪਹਿਲਾਂ ਮੈਂ ਇੱਕ ਬਲੈਕ ਦਿਖਾਇਆ ਸੀ, ਵੱਡੇ ਫਲਾਵਰ ਦੇ ਵਿੱਚ ਸੀਗਾ, ਇਹ ਮੀਡੀਅਮ ਫਲਾਵਰ ਦੇ ਵਿੱਚ ਹੈ ਜੀ। ਜ਼ਿਆਦਾ ਵੱਡਾ ਪ੍ਰਿੰਟ ਨਹੀਂ ਹੈ, ਪਰ ਹੈ ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹ ਵੀ। ਬਲੈਕ ਕਲਰ ਤਾਂ ਸਭ ਤੋਂ ਪਹਿਲਾਂ ਸੇਲ ਹੁੰਦਾ ਮੇਰਾ, ਕਦੇ ਨਹੀਂ ਰੁਕਿਆ ਅੱਜ ਤੱਕ। ਕਰੇਪ ਦੀ ਉਹ ਬਾਟਮ, ਨਾਲ ਦੁਪੱਟਾ ਬਹੁਤ ਪਿਆਰਾ, 3650 ਪ੍ਰਾਈਸ ਦੇ ਨਾਲ ਸੂਟ। ਹੁਣ ਦਿਖਾਵਾਂਗੇ ਥੋੜੇ ਸੋਬਰ ਕਲਰ ਦਿਖਾਉਣੇ ਆ ਮੈਂ ਤੁਹਾਨੂੰ ਹੁਣ ਵੀ, ਜਿਨ੍ਹਾਂ ਨੂੰ ਲਾਈਟ ਕਲਰ ਪਸੰਦ ਹੈ ਜਾਂ ਫਿਰ ਆਪਣੀ ਏਜ ਦੇ ਅਕੋਰਡਿੰਗ ਸੋਚ ਕੇ ਲੈਣੇ ਆ ਤੁਸੀਂ। ਬੜਾ ਪਿਆਰਾ ਲਾਈਟ ਪੀਚ ਕਲਰ ਹੈ, ਜਿਹੜਾ ਗਾਚਣੀ ਜਿਹੀ ਕਲਰ ਦਾ ਪੀਚ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਪ੍ਰਿੰਟ ਹੈ। ਖਾਸ ਮੰਮੀਆਂ ਦੇ ਪਾਉਣ ਵਾਲਾ ਜੇ ਸੂਟ ਹੈ ਇਹ, ਬਹੁਤ ਪਿਆਰਾ। ਜਿਵੇਂ ਮਿਡਲ ਏਜ 'ਚ ਹੋ ਤੁਸੀਂ ਤਾਂ ਬਹੁਤ ਪਿਆਰਾ ਸਰਦਾਰੀ ਸੂਟ ਹੈ, ਨਾਲ ਪੀਚ ਕਲਰ ਦੀ ਉਹ ਬਾਟਮ ਤੇ ਇਹਦਾ ਦੁਪੱਟਾ ਦੇਖਿਓ ਕਿੰਨਾ ਪਿਆਰਾ ਹੈ। ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ ਦੁਪੱਟੇ ਦੀ। ਇਹ ਦੇਖੋ, ਕੁਛ ਡਿਫਰੈਂਟ ਹੈ, ਬੁੱਕਲ ਮਾਰ ਕੇ ਜਿਵੇਂ ਦੁਪੱਟਾ ਲਿਆ ਹੋਵੇ, ਕਿੰਨੀ ਪਿਆਰੀ ਲੁੱਕ ਹੈ ਜੀ। ਬਹੁਤ ਪਿਆਰਾ ਸੂਟ ਹੈ। 3650 ਪ੍ਰਾਈਸ ਹੈ ਜੀ ਅੱਜ ਦੇ ਸੂਟਾਂ ਦਾ। ਟਿਸਟਾ ਬ੍ਰਾਂਡ ਦੇ ਪਿਓਰ ਕਰੇਪ ਦੇ ਸੂਟ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ, ਬਹੁਤ ਸੋਹਣੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। ਨੈਕਸਟ ਸੂਟ ਆ ਗਿਆ, ਥੋੜੇ ਵੱਡੇ ਪ੍ਰਿੰਟ ਦੇ ਵਿੱਚ ਹੈ ਪਰ ਲਾਈਟ ਕਲਰ ਦੇ ਵਿੱਚ, ਬਹੁਤ ਸੋਹਣਾ ਪ੍ਰਿੰਟ, ਬਹੁਤ ਪਿਆਰੇ ਪ੍ਰਿੰਟ ਹੈ ਜੀ ਇਹਨਾਂ ਦੇ। ਚਿਨੌਨ ਦੇ ਦੁਪੱਟੇ, ਖੁੱਲੇ ਦੁਪੱਟੇ ਆ ਇਹਨਾਂ ਦੇ ਨਾਲ। 3650 ਪ੍ਰਾਈਸ ਦੇ ਨਾਲ ਵਾਲੇ ਸੂਟ। ਨੈਕਸਟ ਸੂਟ ਆ ਗਿਆ, ਬੜਾ ਪਿਆਰਾ ਮੈਂਗੋ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ, ਲਾਈਟ ਜਿਹਾ ਮੈਂਗੋ ਕਲਰ। ਟਿਸਟਾ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ, ਤੇ ਪ੍ਰਿੰਟ ਇੱਕ ਤੋਂ ਇੱਕ ਸੋਹਣਾ ਸੂਟਾਂ ਦਾ। ਇਹ ਦੇਖੋ ਇਹਨਾਂ ਦੀ ਪ੍ਰਿੰਟਿੰਗ ਬਹੁਤ ਪਿਆਰੀ, ਕਲਰ ਠੀਕ ਆ ਜੀ, ਬਹੁਤ ਸੋਹਣਾ ਪ੍ਰਿੰਟ ਹੈ। ਮੈਂਗੋ ਕਲਰ ਦੇ ਵਿੱਚ ਹੈ ਜੀ ਇਹ ਵਾਲਾ, ਤੇ ਮੈਂਗੋ ਕਲਰ ਦੀ ਉਹ ਬੜੀ ਪਿਆਰੀ ਬਾਟਮ ਨਾਲ ਤੇ ਚਿਨੌਨ ਦਾ ਦੁਪੱਟਾ।
ਚਨੌਨ ਦੁਪੱਟੇ ਦੇ ਸੇਮ ਦੁਪੱਟਾ ਨਾਲ। ਬਹੁਤ ਪਿਆਰੇ ਸਰਦਾਰੀ ਸੂਟ ਹੈ ਜੀ ਅੱਜ ਦੇ, 3650 ਪ੍ਰਾਈਸ ਦੇ ਨਾਲ। ਇਹ ਜੇ ਕਿਸੇ ਨੂੰ ਗਿਫਟ ਵੀ ਕਰਨਾ ਤੁਸੀਂ, ਅਗਲੇ ਨੂੰ ਜਦੋਂ ਬ੍ਰਾਂਡ ਪਤਾ ਲੱਗਦਾ ਵੀ ਹਾਂ ਟਿਸਟਾ ਬ੍ਰਾਂਡ ਦਾ ਸੂਟ ਹੈ, ਤਾਂ ਇਹਦਾ ਕੱਪੜਾ ਬੋਲਦਾ ਜੀ ਆਪਣੇ ਆਪ, ਤੁਹਾਨੂੰ ਕਹਿਣ ਦੀ ਵੀ ਲੋੜ ਨਹੀਂ। ਬਹੁਤ ਪਿਆਰਾ ਪ੍ਰਿੰਟ ਹੈ ਵੀ, ਪ੍ਰਿੰਟ ਸਾਰੇ ਇੱਕ ਤੋਂ ਇੱਕ ਸੋਹਣੇ ਆ, ਨਾ ਜ਼ਿਆਦਾ ਵੱਡਾ, ਸੋਬਰ ਜਿਹਾ ਪ੍ਰਿੰਟ ਹੈ। ਤੇ ਨਾਲ ਚਨੌਨ ਦਾ ਦੁਪੱਟਾ। ਬਹੁਤ ਸੋਹਣਾ ਦੁਪੱਟਾ ਖੁੱਲਾ, 3650 ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਇਹਦੇ ਵਿੱਚ ਬੜਾ ਪਿਆਰਾ ਫੇਵਰੇਟ ਸੂਟ ਜਿਵੇਂ ਮੇਰਾ ਅੰਬੀ ਵਾਲਾ ਸੂਟ। ਅੰਬੀ ਵਾਲਾ ਪ੍ਰਿੰਟ ਦੇਖੋ ਸਦਾਬਹਾਰ ਹੁੰਦਾ, ਕਿਉਂਕਿ ਹਰੇਕ ਏਜ ਦੇ ਵਿੱਚ ਪਾ ਸਕਦੇ ਹੋ। ਤੇ ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਦਾ। ਨਾਲ ਸਕਿਨ ਜਿਹੇ ਕਲਰ ਦੀ ਬਾਟਮ ਹੈ ਜੀ ਨਾਲ, ਤੇ ਨਾਲ ਹੈਗਾ ਚਨੌਨ ਦਾ ਹੀ ਦੁਪੱਟਾ। ਬੜਾ ਪਿਆਰਾ ਸਰਦਾਰੀ ਸੂਟ, ਅੰਬੀ ਵਾਲਾ ਪ੍ਰਿੰਟ ਹੈ ਤੇ ਦੁਪੱਟਾ ਦੇਖੋ ਕਿੰਨਾ ਸੋਹਣਾ ਹੈ, ਬਹੁਤ ਪਿਆਰਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਪ੍ਰਾਈਸ ਹੈਗਾ 3650, 3650, ਟਿਸਟਾ ਬ੍ਰਾਂਡ ਦੇ ਸੂਟ ਹੈ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.